ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਸਾਧ ਸੰਗਤ ਜੀ, ਗਰੀਬ ਨਿਵਾਜ ਰਹਿਤ ਮਰਿਆਦਾ ਦਾ ਹੋਕਾ ਦੇ ਰਹੇ ਨੇ। ਫਰਮਾ ਰਹੇ ਹਨ, ਤਗੜੇ ਹੋ ਕੇ ਰਹਿਤ ਰੱਖੋ, ਮਹਾਰਾਜ ਆਪੇ ਤੁਹਾਨੂੰ ਲੜ ਲਾ ਲੈਣਗੇ, ਆਪੇ ਨਾਮ ਜਪਾ ਲੈਣਗੇ। ਜੋ ਗੁਰੂ ਦਾ ਹੁਕਮ ਹੈ ਉਹ ਮੰਨੋ। ਗੁਰੂ ਤੁਹਾਡਾ ਇੱਥੇ ਵੀ ਤੇ ਉੱਥੇ ਵੀ ਸਾਰੀ ਥਾਈਂ ਤੁਹਾਡੀ ਸਹਾਇਤਾ ਕਰੇਗਾ। ਇੰਨੀ ਖੁਸ਼ੀ ਆਵੇਗੀ ਕਿ ਵੇਖੋ ਮਹਾਰਾਜ ਦੀ ਰਹਿਤ ਕਿਸ ਤਰ੍ਹਾਂ ਦੀ ਹੈ। ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਗੁਰੂ ਉਹਦਾ ਨਾਂ ਹੈ, ਉਹਨੂੰ ਦੇਰ ਨਹੀਂ ਲੱਗਦੀ ਮਨੁੱਖ ਤੋਂ ਦੇਵਤਾ ਕਰਨ ਨੂੰ। ਇਹੋ ਜਿਹਾ ਗੁਰੂ ਤਿਆਗ ਦੇਣਾ ਹੈ? ਸਤਿਗੁਰਾਂ ਦਾ ਪੱਲਾ ਫੜ ਲਓ, ਸਤਿਗੁਰਾਂ ਦਾ ਲੜ ਫੜ ਲਓ। ਦੋਵੇਂ ਰਹਿਤਾਂ ਨੇ ਸਤਿਗੁਰਾਂ ਕੋਲ, ਸਰੀਰਕ ਵੀ ਤੇ ਮਨ ਦੀ ਵੀ। ਦੋਵੇਂ ਰਹਿਤਾਂ ਨੇ ਸਤਿਗੁਰਾਂ ਤੁਹਾਨੂੰ ਦਿੱਤੀਆਂ। ਮਿਥਿਆ ਨਾਹੀ ਰਸਨਾ ਪਰਸ, ਮਨ ਮਹਿ ਪ੍ਰੀਤ ਨਿਰੰਜਨ ਦਰਸ। ਪਰ ਤ੍ਰਿਆ ਰੂਪ ਨ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਕਰਨ ਨਾ ਸੁਨੈ ਕਾਹੂ ਕੀ ਨਿੰਦਾ। ਨਿੰਦਿਆ ਤੇ ਕਿਧਰੇ ਰਹਿ ਗਈ, ਆਪਣੇ ਆਪ ਨੂੰ ਸਭ ਤੋਂ ਨੀਵਾਂ ਜਾਣੇ। ਸਾਰਿਆਂ ਨਾਲੋਂ ਮੈਂ ਮਾੜਾ, ਸਭ ਤੇ ਜਾਣੈ ਆਪਸ ਕੋ ਮੰਦਾ। ਗੁਰ ਪ੍ਰਸਾਦ ਬਿਖਿਆ ਪਰਹਰੈ, ਤੇ ਮਨ ਕੀ ਬਾਸ਼ਨਾ ਮਨ ਤੇ ਟਰੈ। ਜਿਹੜੀ ਮਨ ਦੀ ਵਾਸ਼ਨਾ ਏ ਉਹ ਮਨ ਕੋਲੋਂ ਹਟਾਏ, ਸਿਵਾ ਨਾਮ ਦੇ ਹੋਰ ਕੋਈ ਵਾਸ਼ਨਾ ਨਾ ਆਵੇ। ਇੰਦਰੀ ਜਿੱਤ, ਆ ਜਿਹੜੀਆਂ ਇੰਦਰੀਆਂ ਨੇ, ਅੱਖੀਆਂ, ਕੰਨ, ਨਾਸਕਾਂ, ਜੀਭ, ਹੱਥ ਤੇ ਪੈਰ, ਇਹ ਸਾਰਿਆਂ ਨੂੰ ਜਿੱਤ ਲਏ। ਇਹਨਾਂ ਦੀਆਂ ਤੇ ਜਿੱਧਰ ਮਰਜ਼ੀ ਇਹ ਅੱਖੀਆਂ ਵੇਖਣ, ਜਿੱਧਰ ਮਰਜ਼ੀ ਇਹ ਕੰਨ ਸੁਣਨ, ਇਹਨਾਂ ਨੂੰ ਜਿੱਤੇ ਤੇ ਜਿੱਧਰ ਹੁਕਮ ਹੈ ਗੁਰੂ ਦਾ ਉਧਰ ਲਾਏ, ਦੁਨੀਆ ਤੋਂ ਹਟਾਏ। ਇੰਦਰੀ ਜਿੱਤ ਪੰਜ ਦੋਖ ਤੇ ਰਹਿਤ। ਪੰਜ ਦੋਖ ਵੀ ਦੱਸ ਰਹੇ ਨੇ। ਇਹ ਦੋਖ ਨੇ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹਨਾਂ ਪੰਜਾਂ ਤੋਂ ਰਹਿਤ ਹੋ ਜਾਏ। ਇੰਦਰੀ ਜਿੱਤ ਪੰਜ ਦੋਖ ਤੇ ਰਹਿਤ, ਨਾਨਕ ਕੋਟ ਮਧੇ ਕੋ ਐਸਾ ਪਰਸ। ਜਦੋਂ ਦੇਹ ਦੀ ਰਹਿਤ ਰੱਖੋਗੇ ਆਪੇ ਹੀ ਪਤਾ ਲੱਗ ਜਾਏਗਾ ਅਗਾਂਹ ਚੱਲਣ ਦਾ। ਜਦੋਂ ਪੈਰ ਰੱਖਦਾ ਏ ਫਿਰ ਫਿਕਰ ਹੋ ਜਾਂਦਾ ਕਿ ਹੁਣ ਤੁਰੀਏ। ਜਮਾਂ ਦਾ ਡਰ ਤੇ ਉਹਨੂੰ ਉਦੋਂ ਹੀ ਹਟ ਜਾਣਾ ਏ ਜਦੋਂ ਪੈਰ ਧਰਿਆ, ਜਮ ਨੇੜੇ ਨਾ ਆਵੇਗਾ। ਇਹ ਥੋੜ੍ਹੀ ਜਿਹੀ ਗੱਲ ਹੈ। ਪਹਿਲਾਂ ਹੀ ਜਿਹੜੀ ਸਰੀਰ ਦੀ ਰਹਿਤ ਰੱਖ ਲੈਣਗੇ, ਸਰੀਰ ਦੀ ਰਹਿਤ, ਸਰੀਰਕ ਰਹਿਤ, ਉਹਦੇ ਨੇੜੇ ਜਮ ਵੀ ਨਾ ਆਵੇਗਾ। ਇਹ ਸਤਿਗੁਰਾਂ ਦਾ ਬਚਨ ਹੈ। ਸਤਿ ਸ਼੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।